ਚੱਲਦੇ ਵਿਆਹ ਦੇ ਵਿੱਚ ਪੋਤੇ ਨੇ ਬਾਪੂ ਨੂੰ ਚੱਕ ਲਿਆ ਗੋਦੀ ਤੇ ਨੱਚ ਨੱਚ ਪੱਟ ਦਿੱਤੀ ਧੂੜ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਵਿਆਹ ਦੇ ਚਾਅ ਦੇ ਵਿੱਚ ਜਦੋਂ ਮੁੰਡੇ ਨੂੰ ਆਪਣੇ ਰਿਸ਼ਤੇਦਾਰੀ ਦੇ ਵਿਆਹ ਦੇ ਵਿੱਚ ਬੇਹੱਦ ਚਾਅ ਹੁੰਦਾ ਹੈ, ਉੱਥੇ ਦੋਸਤੋ ਬਾਪੂ ਪੈਸੇ ਵਾਰਨ ਦੇ ਲਈ ਸਟੇਜ ਉੱਪਰ ਆਉਂਦਾ ਹੈ, ਜਿੱਥੇ ਕਿ ਦੋਸਤੋ ਮੁੰਡਾ ਆਪਣੇ ਬਾਪੂ ਨੂੰ ਗੋਦੀ ਚੱਕ ਕੇ ਦੇ ਦਿੰਦਾ ਹੈ ਗੇੜਾ ਤੇ ਰਿਸ਼ਤੇਦਾਰ ਬਣਾ ਲੈਂਦੇ ਹਨ ਵੀਡੀਓ। ਜਿੱਥੇ ਕਿ ਦੋਸਤੋ ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੇ ਰਹਿੰਦੇ ਹਨ, ਜੋ ਕਿ ਹਰ ਇੱਕ ਬੰਦੇ ਨੂੰ ਬੇਹੱਦ ਖੁਸ਼ ਤੇ ਹੈਰਾਨ ਕਰਕੇ ਰੱਖ ਦਿੰਦੇ ਹਨ। ਜਿੱਥੇ ਕਿ ਦੇਖਿਆ ਜਾਵੇ ਕਿ ਪੰਜਾਬੀਆਂ ਨੂੰ ਵਿਆਹ ਵਾਲੇ ਦਿਨ ਬੇਹੱਦ ਚਾਅ ਹੁੰਦਾ ਹੈ, ਜਿੱਥੇ ਕਿ ਪੰਜਾਬੀਆਂ ਦੀ ਧਰਤੀ ਉੱਪਰ ਅੱਡੀ ਵੀ ਨਹੀਂ ਲੱਗਦੀ, ਜਿੱਥੇ ਕਿ ਹਰ ਇੱਕ ਪੰਜਾਬੀ ਦਾ ਦਿਲ ਵਿਆਹ ਵਾਲੇ ਦਿਨ ਉੱਡੂ ਉੱਡੂ ਕਰਦਾ ਰਹਿੰਦਾ ਹੈ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਨਾਲ ਬਣੇ ਰਹਿਣ ਲਈ ਧੰਨਵਾਦ।